ਕਿੰਨਾ ਉੱਚਾ ਰਹਿੰਦਾ ਜੀ ਗੋਡਾ?
ਕਾਫੀ ਉੱਚਾ ਰਹਿੰਦਾ ਸੀਗਾ ਜੀ, ਸਿੱਧੀ ਨਹੀਂ ਹੁੰਦੀ ਲੱਤ।
ਦੇਖ ਲਓ, ਬਿਲਕੁਲ ਥੱਲੇ ਲੱਗ ਗਿਆ ਨਾ।
ਹਾਂ ਜੀ।
ਇਹੀ ਚੀਜ਼ ਹੈ, ਸਾਰਾ ਇਹ ਕਰਨਾ। ਚਲੋ ਸਿੱਧੇ ਇੱਕ ਵਾਰੀ ਫੇਰ। ਹਾਕੀ ਚੱਕ ਲਓ। ਹਾਕੀ ਛੱਡ ਕੇ ਵੀ ਤੁਰ ਲੈਂਦੇ ਹੋ?
ਹਾਂ ਜੀ ਹਾਂ, ਹਾਕੀ ਛੱਡ ਕੇ ਹੁਣ ਤੁਰਦੇ ਹਾਂ। ਪਹਿਲਾਂ ਤਾਂ ਦੋ ਬੰਦੇ ਫੜ ਕੇ ਜਾਂਦੇ ਸੀਗੇ।
ਹਾਂਜੀ।
ਮੈਂ ਕਿਹਾ ਪਹਿਲਾਂ ਦੋ ਬੰਦੇ ਫੜ ਕੇ ਜਾਂਦੇ ਸੀਗੇ। ਬਹੁਤ ਔਖਾ ਸੀਗਾ ਜੀ ਮੇਰਾ, ਦੋ ਬੰਦੇ ਫੜ ਕੇ ਮੈਨੂੰ ਅੰਦਰ ਲਿਆਂਦੇ ਜੀ।
ਠੀਕ ਹੈ ਜੀ।
ਹੁਣ ਤਾਂ ਬਿਨਾਂ ਐ ਜੀ, ਮੈਨੂੰ ਤਾਂ ਪਹਿਲਾਂ ਦੋ ਬੰਦੇ ਫੜ ਕੇ ਲਿਆਉਂਦੇ ਸੀਗੇ, ਇੰਨਾ ਔਖਾ ਹੋਇਆ, ਕਈ ਡਾਕਟਰਾਂ ਕੋਲ ਧੱਕੇ ਖਾ। ਮੈਨੂੰ ਜੀ ਇੱਥੋਂ ਆ ਕੇ ਫਰਕ ਪਿਆ। ਪਹਿਲਾਂ ਮੈਂ ਬਹੁਤ ਡਾਕਟਰਾਂ ਕੋਲ, ਵੱਡਿਆਂ ਵੱਡਿਆਂ ਕੋਲ ਜਾਇਆ, ਕਿਤੋਂ ਫਰਕ ਨਹੀਂ ਪਿਆ। ਦੋ ਬੰਦੇ ਫੜ ਕੇ ਅੰਦਰ ਲਿਆਉਂਦੇ ਸੀ, ਦੋ ਹੀ ਲਿਆਉਂਦੇ ਸੀਗੇ। ਹੁਣ ਫਰਕ ਇੰਨਾ ਪੈ ਗਿਆ, ਹਾਕੀ ਤੋਂ ਬਗੈਰ ਵੀ ਮੈਂ ਤੁਰਿਆ ਜਾਂਦਾ।
ਕਿੰਨੀ ਦੇਰ ਬਾਅਦ ਆਏ ਹੋ ਜੀ ਅੱਜ? ਕਿੰਨੇ ਦਿਨ ਹੋ ਗਏ ਅੱਜ?
ਅੱਜ ਮੈਨੂੰ ਦਸਾਂ ਦਿਨਾਂ ਬਾਅਦ ਹੁਣ ਆਇਆ।
ਹਾਂਜੀ।
ਐਨ ਵਧੀਆ ਫਰਕ ਪੈ ਗਿਆ। ਜਿਹੜੀ ਜਿੱਥੋਂ ਮੈਨੂੰ ਮੈਚ ਦੀ ਫਰਕ ਨਾ ਪਊ, ਸਾਨੂੰ ਦੋਰਾਹੇ ਦੱਸਿਆ ਰਿਸ਼ਤੇਦਾਰਾਂ ਨੇ, ਉਹ ਵੀ ਸੀ ਐਮ ਸੀ ਚੋਂ ਮੁੜ ਕੇ ਆਏ ਬੰਦੇ।
ਠੀਕ ਹੈ।
ਉਹ ਵੀ ਇੱਥੋਂ ਠੀਕ ਹੋਏ ਆ ਜੀ।
ਠੀਕ ਹੈ ਜੀ। ਕਿੰਨੀ ਦੇਰ ਤੋਂ ਪਰੇਸ਼ਾਨ ਸੀ ਤੁਸੀਂ?
ਮੈਂ ਹੋ ਗਿਆ ਜੀ ਅੱਠ ਨੌ ਮਹੀਨੇ ਤੋਂ ਮੰਜੇ ਤੇ ਬੈਠਾ ਸੀਗਾ ਜੀ।
ਸਾਡੇ ਕੋਲ ਕਿੰਨੀ ਦੇਰ ਹੋ ਗਈ? ਮਹੀਨਾ ਕੁ ਹੋ ਗਿਆ ਆਉਂਦੇ ਨੂੰ?
ਮਹੀਨਾ ਹੋ ਗਿਆ, ਹਾਂ ਜੀ, ਮਹੀਨੇ ਦਾ ਐਨ ਬਿਲਕੁਲ ਮੈਂ ਠੀਕ ਹੋ ਗਿਆ ਜੀ।
ਠੀਕ ਹੈ ਜੀ। ਤੇ ਕਿੰਨਾ ਕੁ ਪੈਸਾ ਖਰਚਦਾ ਹੈ ਤੁਸੀਂ ਇਹਦੇ ਉੱਤੇ?
ਪੈਸੇ ਕੁਛ ਵੀ ਨਹੀਂ, ਸਾਡਾ ਖਰਚਾ ਕੁਛ ਵੀ ਨਹੀਂ ਆਇਆ ਜੀ, ਥੋੜ੍ਹਾ ਹੀ ਖਰਚਾ ਆਇਆ ਸਾਡਾ।
ਨਹੀਂ, ਬਾਹਰ ਪਹਿਲਾਂ ਕਿੰਨਾ ਖਰਚਾ ਕਰ ਲਿਆ ਸੀ?
ਪਹਿਲਾਂ ਸਾਡਾ ਡੇਢ ਦੋ ਲੱਖ ਰੁਪਏ ਲੱਗ ਗਿਆ ਸੀਗਾ ਜੀ।
ਠੀਕ ਹੈ ਜੀ।
ਇੱਥੇ ਠੀਕ ਹੋ ਗਿਆ ਮੈਂ।
ਕਿੱਥੇ ਕਿੱਥੇ ਦਿਖਾ ਲਿਆ ਤੁਸੀਂ?
ਮੈਂ ਰੋਪੜ ਵੀ ਰਿਹਾ ਸਰਜੀਤ ਡਾਕਟਰ ਦੇ ਜੀ।
ਹਾਂਜੀ।
ਕੋਈ ਫਰਕ ਨਹੀਂ ਪਿਆ ਉੱਥੋਂ।
ਹੋਰ ਕਿੱਥੇ ਕਿੱਥੇ ਦਿਖਾਇਆ?
ਇਸ ਹਸਪਤਾਲ 'ਚ ਖੰਨੇ ਜੀ, ਸਮਰਾਲੇ, ਕੌਂਸਲ ਦੇ, ਮਾਛੀਵਾੜੇ ਜੀ।
ਹਾਂਜੀ। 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 ਠੀਕ ਹੈ ਜੀ।
ਫਰਕ ਮੈਨੂੰ ਇੱਥੋਂ ਪਿਆ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਜੀ ਭੌਂਪੁਰ, ਨੀਲੋ ਦੇ ਨਾਲ।
ਠੀਕ ਹੈ ਸਰ, ਠੀਕ ਹੈ।
ਇੱਥੇ ਕਿ ਨਹੀਂ ਤਾਂ ਬਹੁਤ ਬੁਰਾ ਹਾਲ ਸੀਗਾ ਸਾਡਾ।
ਠੀਕ ਹੈ, ਠੀਕ।
ਪੈਸੇ ਲੱਗ ਗਏ ਇੱਥੇ, ਇਲਾਜ ਵਧੀਆ ਹੋ ਗਿਆ।
ਠੀਕ ਹੈ ਸਰ।